ਜੂਨ ਵਿੱਚ ਨਿਊਜ਼ੀਲੈਂਡ ਸੰਸਦ ਨੇ ਸਰਬਸੰਮਤੀ ਨਾਲ Victim of Sexual Violence Bill ਨੂੰ ਪਾਸ ਕੀਤਾ ਹੈ, ਜੋ ਕਿ ਇਹ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਲੁਕਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ, ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦੇ। ਇਹ ਅਕਤੂਬਰ ਦੇ ਅੰਤ ਵਿੱਚ ਲਾਗੂ ਹੋ ਜਾਵੇਗਾ। ਕਾਨੂੰਨੀ ਮਾਹਿਰਾਂ ਦਾ ਕਹਿਣਾ ਹੈ ਕਿ ਕਥਿਤ ਅਤੇ ਦੋਸ਼ੀ ਠਹਿਰਾਏ ਗਏ ਅਪਰਾਧੀਆਂ ਦੇ ਆਲੇ-ਦੁਆਲੇ ਦੀ ਗੁਪਤਤਾ ਜਨਤਾ ਵਿੱਚ ਗੁੱਸੇ ਅਤੇ ਅਟਕਲਾਂ ਪੈਦਾ ਕਰ ਸਕਦੀ ਹੈ, ਪਰ ਇਹ ਨਿਆਂ ਪ੍ਰਣਾਲੀ ਦੀ ਅਖੰਡਤਾ ਦੀ ਰੱਖਿਆ ਲਈ ਮਹੱਤਵਪੂਰਨ ਹੈ। ਇਸ ਲਈ ਅਪਰਾਧੀਆਂ ਦੇ ਨਾਮ ਨੂੰ ਲੁਕੋਇਆ ਜਾਂਦਾ ਹੈ। ਡਿਫੈਂਡੈਂਟ ਦੇ ਨਾਮ ਨੂੰ ਕਿਉਂ ਲੁਕੋਇਆ ਜਾਂਦਾ ਹੈ, ਇਸ ਬਾਰੇ ਹੁਣ ਗੱਲ ਕਰਦੇ ਹਾਂ। ਨਾਮ ਲੁਕਾਉਣਾ ਉਦੋਂ ਜ਼ਰੂਰੀ ਹੋ ਜਾਂਦਾ ਹੈ ਜਦੋਂ ਕਿਸੇ ਦਾ ਨਾਮ ਅਤੇ ਕੋਈ ਵੀ ਵੇਰਵੇ ਜੋ ਉਹਨਾਂ ਦੀ ਪਛਾਣ ਕਰ ਸਕਦਾ ਹੈ ਨੂੰ ਗੁਪਤ ਰੱਖਿਆ ਜਾਂਦਾ ਹੈ। ਇਹ ਦੋ ਰੂਪਾਂ ਦੇ ਵਿੱਚ ਹੋ ਸਕਦਾ ਹੈ, ਜਾਂ ਤਾਂ ਸਥਾਈ ਜਾਂ ਤਾਂ ਅਸਥਾਈ। ਦੋਸ਼ੀ ਠਹਿਰਾਏ ਗਏ ਜਿਨਸੀ ਹਿੰਸਾ ਦੇ ਦੋਸ਼ਾਂ ਵਿੱਚ ਲਗਭਗ ਚਾਰ ਫੀਸਦੀ ਨੂੰ ਸਥਾਈ ਨਾਮ ਲੁਕਾਉਣ ਦੀ ਆਗਿਆ ਦਿੱਤੀ ਜਾਂਦੀ ਹੈ। ਜੇਕਰ ਜੱਜ ਇਸ ਗੱਲ ਨਾਲ ਸੰਤੁਸ਼ਟ ਹੁੰਦੇ ਹਨ ਕਿ ਕਿਸੇ ਡਿਫੈਂਡੈਂਟ ਦੇ ਨਾਮ ਦੇ ਪ੍ਰਕਾਸ਼ਨ ਨਾਲ ਸੰਭਾਵਨਾਵਾਂ ਇਹ ਹੋ ਸਕਦੀਆਂ ਹਨ, ਜਿਵੇਂ ਕਿ ਕਿਸੇ ਹੋਰ ਵਿਅਕਤੀ ਤੇ ਸ਼ੱਕ ਕਰਨਾ ਜਿਸ ਨਾਲ ਉਸ ਨੂੰ ਬੇਲੋੜੀ ਮੁਸ਼ਕਲ ਹੋ ਸਕਦੀ ਹੈ। ਪੀੜਤ ਨੂੰ ਬੇਲੋੜੀ ਮੁਸ਼ਕਲ ਦਾ ਸਾਹਮਣਾ ਕਰਨਾ ਵੀ ਪੈ ਸਕਦਾ ਹੈ। ਕਿਸੇ ਵੀ ਵਿਅਕਤੀ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਕਿਸੇ ਹੋਰ ਵਿਅਕਤੀ ਦੀ ਪਛਾਣ ਵੱਲ ਲੈ ਕੇ ਜਾਣਾ ਜਿਸ ਦਾ ਨਾਮ ਲੁਕਾਇਆ ਗਿਆ ਹੋਵੇ। ਕਾਨੂੰਨ ਦੀ ਸੰਭਾਲ ਜਾਂ ਨਿਊਜ਼ੀਲੈਂਡ ਦੀ ਸੁਰੱਖਿਆ ਜਾਂ ਬਚਾਅ ਨੂੰ ਪੱਖਪਾਤ ਕਰਨਾ। ਅੰਤਰਿਮ ਨਾਮ ਲੁਕਾਉਣਾ ਇੱਕ ਆਮ ਗੱਲ ਹੈ। A U T ਦੇ senior lecturer in law Paulette Batten Greig ਨੇ ਕਿਹਾ ਹੈ ਕਿ ਲੰਮੇ ਸਮੇਂ ਤੱਕ ਨਾਮ ਲੁਕਾਉਣਾ ਜਨਤਾ ਲਈ ਨਿਰਾਸ਼ਾਜਨਕ ਹੋ ਸਕਦਾ ਹੈ, ਖਾਸ ਕਰਕੇ ਜਦੋਂ ਨਾਮ ਲੁਕਾਉਣ ਦਾ ਕਾਰਨ ਵੀ ਦਬਾ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਹਾਈ ਪ੍ਰੋਫਾਈਲ ਗ੍ਰੇਸ ਮਿਲਾਨ ਮੁਕੱਦਮੇ ਨੇ ਇਹ ਦਿਖਾ ਦਿੱਤਾ ਹੈ ਕਿ ਜਨਤਕ ਹਿੱਤ ਅਤੇ ਪਾਰਦਰਸ਼ਤਾ ਅਤੇ ਇੱਕ ਚੰਗੀ ਤਰ੍ਹਾਂ ਕੰਮ ਕਰਨ ਵਾਲੀ ਨਿਆਂ ਪ੍ਰਣਾਲੀ ਵਿਚਕਾਰ ਤਣਾਅ ਕਿੱਥੇ ਪੈਦਾ ਹੁੰਦਾ ਹੈ। ਜੈਸੀ ਸ਼ੈਨ ਕੈਪਸ਼ਨ ਨੂੰ ਬ੍ਰਿਟਿਸ਼ ਬੈਕਪੈਕਰ ਗ੍ਰੇਸ ਮਿਲਾਨ ਦੇ ਕਤਲ ਲਈ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਦੋ ਸਾਲਾਂ ਤੋਂ ਵੀ ਵੱਧ ਸਮੇਂ ਲਈ ਉਸ ਦਾ ਨਾਮ ਲੁਕਾਇਆ ਗਿਆ ਸੀ। ਨਾਮ ਲੁਕਾਉਣ ਦੇ ਕਾਰਨ ਨੂੰ ਵੀ ਦਬਾ ਦਿੱਤਾ ਗਿਆ ਸੀ। ਬਾਅਦ ਵਿੱਚ ਇਹ ਖੁਲਾਸਾ ਹੋਇਆ ਕਿ ਉਹ ਦੋ ਹੋਰ ਔਰਤਾਂ ਵਿਰੁੱਧ ਹਿੰਸਕ ਜਿਨਸੀ ਅਪਰਾਧ ਲਈ ਦੋ ਹੋਰ ਮੁਕੱਦਮਿਆਂ ਦਾ ਸਾਹਮਣਾ ਵੀ ਕਰ ਰਿਹਾ ਸੀ। ਉਸ ਦੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਜੇਕਰ ਹੋਰ ਮੁਕੱਦਮਿਆਂ ਵਿੱਚ ਜੂਰੀਆਂ ਨੂੰ ਪਤਾ ਹੁੰਦਾ ਤਾਂ ਉਹ ਮਿਲਾਨ ਦੇ ਕਤਲ ਦਾ ਦੋਸ਼ੀ ਹੈ, ਤਾਂ ਫੈਸਲਾ ਪ੍ਰਭਾਵਿਤ ਹੋ ਸਕਦਾ ਸੀ। ਹੁਣ ਕੀ ਬਦਲ ਰਿਹਾ ਹੈ, ਇਸ ਬਾਰੇ ਵੀ ਗੱਲ ਕਰਦੇ ਹਾਂ। ਮੌਜੂਦਾ ਕਾਨੂੰਨ ਦੇ ਤਹਿਤ ਸਾਰੀ ਪਾਵਰ ਜੱਜਾਂ ਦੇ ਕੋਲ ਹੈ। ਅਦਾਲਤ ਨੂੰ ਸਥਾਈ ਨਾਮ ਦਬਾਉਣ ਬਾਰੇ ਪੀੜਤ ਦੇ ਵਿਚਾਰਾਂ ਤੇ ਵਿਚਾਰ ਕਰਨਾ ਚਾਹੀਦਾ ਹੈ।
ਪਰ ਇਸ ਬਾਰੇ ਜੱਜ ਦਾ ਸਹਿਮਤ ਹੋਣਾ ਹੁਣ ਜ਼ਰੂਰੀ ਨਹੀਂ ਹੈ। ਨਵਾਂ ਕਾਨੂੰਨ ਫੈਸਲਾ ਪੀੜਤਾਂ ਦੇ ਹੱਕ ਵਿੱਚ ਦਿੰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਦਬਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ, ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦਾ। ਇਹ ਬਦਲਾਅ ਗੈਰ ਜਿਨਸੀ ਅਪਰਾਧਾਂ ਜਿਵੇਂ ਕਿ ਕਤਲ ਲਈ ਦਿੱਤੇ ਗਏ ਨਾਮ ਲੁਕਾਉਣ ਨੂੰ ਪ੍ਰਭਾਵਿਤ ਨਹੀਂ ਕਰਦਾ, ਭਾਵ ਇਸ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੁੰਦਾ। ਨਿਆਂ ਮੰਤਰੀ ਪਾਲ ਗੋਲਡਸਮਿਥ ਨੇ ਕਿਹਾ ਹੈ ਕਿ ਇਹ ਬਦਲਾਅ ਜਿਨਸੀ ਹਿੰਸਾ ਦੇ ਪੀੜਤਾਂ ਨੂੰ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਨਗੇ ਕਿ ਉਹਨਾਂ ਦੀਆਂ ਜ਼ਰੂਰਤਾਂ ਨੂੰ ਨਿਆਂ ਪ੍ਰਣਾਲੀ ਪੂਰੀ ਤਰ੍ਹਾਂ ਸਮਝਦੀ ਹੈ। ਜਦੋਂ ਪੀੜਤ ਫੈਸਲਾ ਨਹੀਂ ਲੈਣਾ ਚਾਹੁੰਦੇ ਜਾਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਜਾ ਸਕਦਾ, ਤਾਂ ਅਦਾਲਤਾਂ ਫੈਸਲਾ ਕਰਨਗੀਆਂ। ਇਹ ਐਕਟ ਤੀਹ ਅਕਤੂਬਰ ਤੋਂ ਲਾਗੂ ਹੋ ਜਾਵੇਗਾ। ਮੁੱਖ ਪੀੜਤ ਸਲਾਹਕਾਰ ਰੂਬੀ ਮਨੀ ਨੇ ਕਿਹਾ ਹੈ ਕਿ ਇਹ ਕਦਮ ਪੀੜਤਾਂ ਅਤੇ ਅਪਰਾਧ ਤੋਂ ਬਚੇ ਹੋਏ ਲੋਕਾਂ ਲਈ ਇੱਕ ਬਹੁਤ ਵੱਡਾ ਕਦਮ ਹੈ। ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਇਸ ਬਦਲਾਵ ਦੇ ਨਾਲ ਅਪੀਲਾਂ ਦਾ ਅੰਤ ਹੋ ਜਾਵੇਗਾ? ਤਾਂ ਇਸ ਬਾਰੇ ਦੱਸਿਆ ਗਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਜੇਕਰ ਕੋਈ ਅਦਾਲਤ ਨਾਮ ਲੁਕਾਉਣ ਦੀ ਅਰਜ਼ੀ ਨੂੰ ਰੱਦ ਕਰਦੀ ਹੈ, ਤਾਂ ਬਿਨੈਕਾਰ ਨੂੰ ਉਸ ਫੈਸਲੇ ਵਿਰੁੱਧ ਅਪੀਲ ਕਰਨ ਦਾ ਪੂਰਾ ਅਧਿਕਾਰ ਹੈ। ਅਪੀਲ ਦਾਇਰ ਕਰਨ ਦੀ ਸਮਾਂ ਸੀਮਾ ਆਮ ਤੌਰ ਤੇ ਵੀਹ ਕੰਮਕਾਜੀ ਦਿਨ ਹੁੰਦੀ ਹੈ। ਵਕੀਲਾਂ ਨੇ ਇਸ ਨੂੰ ਲੈ ਕੇ ਚਿੰਤਾ ਵੀ ਜ਼ਾਹਿਰ ਕੀਤੀ ਹੈ ਕਿ ਇਸ ਕਾਨੂੰਨ ਵਿੱਚ ਤਬਦੀਲੀ ਪੀੜਤ ਦੇ ਤੌਰ ਤੇ ਅਪੀਲ ਦੇ ਅਧਿਕਾਰ ਨੂੰ ਖਤਮ ਕਰ ਸਕਦੀ ਹੈ। ਜੂਨ ਵਿੱਚ ਨਿਊਜ਼ੀਲੈਂਡ ਸੰਸਦ ਨੇ ਸਰਬਸੰਮਤੀ ਨਾਲ victim of sexual violence bill ਨੂੰ ਪਾਸ ਕੀਤਾ ਹੈ, ਜੋ ਕਿ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਲੁਕਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ, ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦੇ। ਇਹ ਅਕਤੂਬਰ ਦੇ ਅੰਤ ਵਿੱਚ ਲਾਗੂ ਹੋ ਜਾਵੇਗਾ। ਕਾਨੂੰਨੀ ਮਾਹਿਰਾਂ ਦਾ ਕਹਿਣਾ ਹੈ ਕਿ ਕਥਿਤ ਅਤੇ ਦੋਸ਼ੀ ਠਹਿਰਾਏ ਗਏ ਅਪਰਾਧੀਆਂ ਦੇ ਆਲੇ-ਦੁਆਲੇ ਦੀ ਗੁਪਤਤਾ ਜਨਤਾ ਵਿੱਚ ਗੁੱਸੇ ਅਤੇ ਅਟਕਲਾਂ ਪੈਦਾ ਕਰ ਸਕਦੀ ਹੈ, ਪਰ ਇਹ ਨਿਆਂ ਪ੍ਰਣਾਲੀ ਦੀ ਅਖੰਡਤਾ ਦੀ ਰੱਖਿਆ ਲਈ ਮਹੱਤਵਪੂਰਨ ਹੈ। ਇਸ ਲਈ ਅਪਰਾਧੀਆਂ ਦੇ ਨਾਮ ਨੂੰ ਲੁਕੋਇਆ ਜਾਂਦਾ ਹੈ। ਡਿਫੈਂਡੈਂਟ ਦੇ ਨਾਮ ਨੂੰ ਕਿਉਂ ਲੁਕੋਇਆ ਜਾਂਦਾ ਹੈ, ਇਸ ਬਾਰੇ ਹੁਣ ਗੱਲ ਕਰਦੇ ਹਾਂ। ਨਾਮ ਲੁਕਾਉਣਾ ਉਦੋਂ ਜ਼ਰੂਰੀ ਹੋ ਜਾਂਦਾ ਹੈ ਜਦੋਂ ਕਿਸੇ ਦਾ ਨਾਮ ਅਤੇ ਕੋਈ ਵੀ ਵੇਰਵੇ ਜੋ ਉਹਨਾਂ ਦੀ ਪਛਾਣ ਕਰ ਸਕਦਾ ਹੈ ਨੂੰ ਗੁਪਤ ਰੱਖਿਆ ਜਾਂਦਾ ਹੈ। ਇਹ ਦੋ ਰੂਪਾਂ ਦੇ ਵਿੱਚ ਹੋ ਸਕਦਾ ਹੈ, ਜਾਂ ਤਾਂ ਸਥਾਈ ਜਾਂ ਤਾਂ ਅਸਥਾਈ। ਦੋਸ਼ੀ ਠਹਿਰਾਏ ਗਏ ਜਿਨਸੀ ਹਿੰਸਾ ਦੇ ਦੋਸ਼ਾਂ ਵਿੱਚ ਲਗਭਗ ਚਾਰ ਫੀਸਦੀ ਨੂੰ ਸਥਾਈ ਨਾਮ ਲੁਕਾਉਣ ਦੀ ਆਗਿਆ ਦਿੱਤੀ ਜਾਂਦੀ ਹੈ। ਜੇਕਰ ਜੱਜ ਇਸ ਗੱਲ ਨਾਲ ਸੰਤੁਸ਼ਟ ਹੁੰਦੇ ਹਨ ਕਿ ਕਿਸੇ ਡਿਫੈਂਡੈਂਟ ਦੇ ਨਾਮ ਦੇ ਪ੍ਰਕਾਸ਼ਨ ਨਾਲ ਸੰਭਾਵਨਾਵਾਂ ਇਹ ਹੋ ਸਕਦੀਆਂ ਹਨ, ਜਿਵੇਂ ਕਿ ਕਿਸੇ ਹੋਰ ਵਿਅਕਤੀ ਤੇ ਸ਼ੱਕ ਕਰਨਾ ਜਿਸ ਨਾਲ ਉਸ ਨੂੰ ਬੇਲੋੜੀ ਮੁਸ਼ਕਲ ਹੋ ਸਕਦੀ ਹੈ। ਪੀੜਤ ਨੂੰ ਬੇਲੋੜੀ ਮੁਸ਼ਕਲ ਦਾ ਸਾਹਮਣਾ ਕਰਨਾ ਵੀ ਪੈ ਸਕਦਾ ਹੈ। ਕਿਸੇ ਵੀ ਵਿਅਕਤੀ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਕਿਸੇ ਹੋਰ ਵਿਅਕਤੀ ਦੀ ਪਛਾਣ ਵੱਲ ਲੈ ਕੇ ਜਾਣਾ ਜਿਸ ਦਾ ਨਾਮ ਲੁਕਾਇਆ ਗਿਆ ਹੋਵੇ। ਕਾਨੂੰਨ ਦੀ ਸੰਭਾਲ ਜਾਂ ਨਿਊਜ਼ੀਲੈਂਡ ਦੀ ਸੁਰੱਖਿਆ ਜਾਂ ਬਚਾਅ ਨੂੰ ਪੱਖਪਾਤ ਕਰਨਾ। ਅੰਤਰਿਮ ਨਾਮ ਲੁਕਾਉਣਾ ਇੱਕ ਆਮ ਗੱਲ ਹੈ।
ਏਯੂਟੀ ਦੇ senior lecturer in law Paulette Batten Greig ਨੇ ਕਿਹਾ ਹੈ ਕਿ ਲੰਮੇ ਸਮੇਂ ਤੱਕ ਨਾਮ ਲੁਕਾਉਣਾ ਜਨਤਾ ਲਈ ਨਿਰਾਸ਼ਾਜਨਕ ਹੋ ਸਕਦਾ ਹੈ, ਖਾਸ ਕਰਕੇ ਜਦੋਂ ਨਾਮ ਲੁਕਾਉਣ ਦਾ ਕਾਰਨ ਵੀ ਦਬਾ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਹਾਈ ਪ੍ਰੋਫਾਈਲ ਗ੍ਰੇਸ ਮਿਲਾਨ ਮੁਕੱਦਮੇ ਨੇ ਇਹ ਦਿਖਾ ਦਿੱਤਾ ਹੈ ਕਿ ਜਨਤਕ ਹਿੱਤ ਅਤੇ ਪਾਰਦਰਸ਼ਤਾ ਅਤੇ ਇੱਕ ਚੰਗੀ ਤਰ੍ਹਾਂ ਕੰਮ ਕਰਨ ਵਾਲੀ ਨਿਆਂ ਪ੍ਰਣਾਲੀ ਵਿਚਕਾਰ ਤਣਾਅ ਕਿੱਥੇ ਪੈਦਾ ਹੁੰਦਾ ਹੈ। ਜੈਸੀ ਸ਼ੈਨ ਕੈਪਸ਼ਨ ਨੂੰ ਬ੍ਰਿਟਿਸ਼ ਬੈਕਪੈਕਰ ਗ੍ਰੇਸ ਮਿਲਾਨ ਦੇ ਕਤਲ ਲਈ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਦੋ ਸਾਲਾਂ ਤੋਂ ਵੀ ਵੱਧ ਸਮੇਂ ਲਈ ਉਸ ਦਾ ਨਾਮ ਲੁਕਾਇਆ ਗਿਆ ਸੀ। ਨਾਮ ਲੁਕਾਉਣ ਦੇ ਕਾਰਨ ਨੂੰ ਵੀ ਦਬਾ ਦਿੱਤਾ ਗਿਆ ਸੀ। ਬਾਅਦ ਵਿੱਚ ਇਹ ਖੁਲਾਸਾ ਹੋਇਆ ਕਿ ਉਹ ਦੋ ਹੋਰ ਔਰਤਾਂ ਵਿਰੁੱਧ ਹਿੰਸਕ ਜਿਨਸੀ ਅਪਰਾਧ ਲਈ ਦੋ ਹੋਰ ਮੁਕੱਦਮਿਆਂ ਦਾ ਸਾਹਮਣਾ ਵੀ ਕਰ ਰਿਹਾ ਸੀ। ਉਸ ਦੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਜੇਕਰ ਹੋਰ ਮੁਕੱਦਮਿਆਂ ਵਿੱਚ ਜਿਊਰੀਆਂ ਨੂੰ ਪਤਾ ਹੁੰਦਾ ਤਾਂ ਉਹ ਮਿਲਾਨ ਦੇ ਕਤਲ ਦਾ ਦੋਸ਼ੀ ਹੈ, ਤਾਂ ਫੈਸਲਾ ਪ੍ਰਭਾਵਿਤ ਹੋ ਸਕਦਾ ਸੀ। ਹੁਣ ਕੀ ਬਦਲ ਰਿਹਾ ਹੈ, ਇਸ ਬਾਰੇ ਵੀ ਗੱਲ ਕਰਦੇ ਹਾਂ। ਮੌਜੂਦਾ ਕਾਨੂੰਨ ਦੇ ਤਹਿਤ ਸਾਰੀ ਪਾਵਰ ਜੱਜਾਂ ਦੇ ਕੋਲ ਹੈ। ਅਦਾਲਤ ਨੂੰ ਸਥਾਈ ਨਾਮ ਦਬਾਉਣ ਬਾਰੇ ਪੀੜਤ ਦੇ ਵਿਚਾਰਾਂ ਤੇ ਵਿਚਾਰ ਕਰਨਾ ਚਾਹੀਦਾ ਹੈ, ਪਰ ਇਸ ਬਾਰੇ ਜੱਜ ਦਾ ਸਹਿਮਤ ਹੋਣਾ ਹੁਣ ਜ਼ਰੂਰੀ ਨਹੀਂ ਹੈ। ਨਵਾਂ ਕਾਨੂੰਨ ਫੈਸਲਾ ਪੀੜਤਾਂ ਦੇ ਹੱਕ ਵਿੱਚ ਦਿੰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਦਬਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ, ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦਾ। ਇਹ ਬਦਲਾਅ ਗੈਰ ਜਿਨਸੀ ਅਪਰਾਧਾਂ ਜਿਵੇਂ ਕਿ ਕਤਲ ਲਈ ਦਿੱਤੇ ਗਏ ਨਾਮ ਲੁਕਾਉਣ ਨੂੰ ਪ੍ਰਭਾਵਿਤ ਨਹੀਂ ਕਰਦਾ, ਭਾਵ ਇਸ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੁੰਦਾ। ਨਿਆਂ ਮੰਤਰੀ ਪਾਲ ਗੋਲਡਸਮਿਥ ਨੇ ਕਿਹਾ ਹੈ ਕਿ ਇਹ ਬਦਲਾਅ ਜਿਨਸੀ ਹਿੰਸਾ ਦੇ ਪੀੜਤਾਂ ਨੂੰ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਨਗੇ ਕਿ ਉਹਨਾਂ ਦੀਆਂ ਜ਼ਰੂਰਤਾਂ ਨੂੰ ਨਿਆਂ ਪ੍ਰਣਾਲੀ ਪੂਰੀ ਤਰ੍ਹਾਂ ਸਮਝਦੀ ਹੈ। ਜਦੋਂ ਪੀੜਤ ਫੈਸਲਾ ਨਹੀਂ ਲੈਣਾ ਚਾਹੁੰਦੇ ਜਾਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਜਾ ਸਕਦਾ, ਤਾਂ ਅਦਾਲਤਾਂ ਫੈਸਲਾ ਕਰਨਗੀਆਂ। ਇਹ ਐਕਟ ਤੀਹ ਅਕਤੂਬਰ ਤੋਂ ਲਾਗੂ ਹੋ ਜਾਵੇਗਾ। ਮੁੱਖ ਪੀੜਤ ਸਲਾਹਕਾਰ ਰੂਬੀ ਮਨੀ ਨੇ ਕਿਹਾ ਹੈ ਕਿ ਇਹ ਕਦਮ ਪੀੜਤਾਂ ਅਤੇ ਅਪਰਾਧ ਤੋਂ ਬਚੇ ਹੋਏ ਲੋਕਾਂ ਲਈ ਇੱਕ ਬਹੁਤ ਵੱਡਾ ਕਦਮ ਹੈ। ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਇਸ ਬਦਲਾਵ ਦੇ ਨਾਲ ਅਪੀਲਾਂ ਦਾ ਅੰਤ ਹੋ ਜਾਵੇਗਾ? ਤਾਂ ਇਸ ਬਾਰੇ ਦੱਸਿਆ ਗਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਜੇਕਰ ਕੋਈ ਅਦਾਲਤ ਨਾਮ ਲੁਕਾਉਣ ਦੀ ਅਰਜ਼ੀ ਨੂੰ ਰੱਦ ਕਰਦੀ ਹੈ, ਤਾਂ ਬਿਨੈਕਾਰ ਨੂੰ ਉਸ ਫੈਸਲੇ ਵਿਰੁੱਧ ਅਪੀਲ ਕਰਨ ਦਾ ਪੂਰਾ ਅਧਿਕਾਰ ਹੈ। ਅਪੀਲ ਦਾਇਰ ਕਰਨ ਦੀ ਸਮਾਂ ਸੀਮਾ ਆਮ ਤੌਰ ਤੇ ਵੀਹ ਕੰਮਕਾਜੀ ਦਿਨ ਹੁੰਦੀ ਹੈ। ਵਕੀਲਾਂ ਨੇ ਇਸ ਨੂੰ ਲੈ ਕੇ ਚਿੰਤਾ ਵੀ ਜ਼ਾਹਿਰ ਕੀਤੀ ਹੈ ਕਿ ਇਸ ਕਾਨੂੰਨ ਵਿੱਚ ਤਬਦੀਲੀ ਪੀੜਤ ਦੇ ਤੌਰ ਤੇ ਅਪੀਲ ਦੇ ਅਧਿਕਾਰ ਨੂੰ ਖਤਮ ਕਰ ਸਕਦੀ ਹੈ। ਜੂਨ ਵਿੱਚ ਨਿਊਜ਼ੀਲੈਂਡ ਸੰਸਦ ਨੇ ਸਰਬਸੰਮਤੀ ਨਾਲ victim of sexual violence bill ਨੂੰ ਪਾਸ ਕੀਤਾ ਹੈ, ਜੋ ਕਿ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਲੁਕਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ, ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦੇ। ਇਹ ਅਕਤੂਬਰ ਦੇ ਅੰਤ ਵਿੱਚ ਲਾਗੂ ਹੋ ਜਾਵੇਗਾ।
ਕਾਨੂੰਨੀ ਮਾਹਿਰਾਂ ਦਾ ਕਹਿਣਾ ਹੈ ਕਿ ਕਥਿਤ ਅਤੇ ਦੋਸ਼ੀ ਠਹਿਰਾਏ ਗਏ ਅਪਰਾਧੀਆਂ ਦੇ ਆਲੇ-ਦੁਆਲੇ ਦੀ ਗੁਪਤਤਾ ਜਨਤਾ ਵਿੱਚ ਗੁੱਸੇ ਅਤੇ ਅਟਕਲਾਂ ਪੈਦਾ ਕਰ ਸਕਦੀ ਹੈ, ਪਰ ਇਹ ਨਿਆਂ ਪ੍ਰਣਾਲੀ ਦੀ ਅਖੰਡਤਾ ਦੀ ਰੱਖਿਆ ਲਈ ਮਹੱਤਵਪੂਰਨ ਹੈ। ਇਸ ਲਈ ਅਪਰਾਧੀਆਂ ਦੇ ਨਾਮ ਨੂੰ ਲੁਕੋਇਆ ਜਾਂਦਾ ਹੈ। ਡਿਫੈਂਡੈਂਟ ਦੇ ਨਾਮ ਨੂੰ ਕਿਉਂ ਲੁਕੋਇਆ ਜਾਂਦਾ ਹੈ, ਇਸ ਬਾਰੇ ਹੁਣ ਗੱਲ ਕਰਦੇ ਹਾਂ। ਨਾਮ ਲੁਕਾਉਣਾ ਉਦੋਂ ਜ਼ਰੂਰੀ ਹੋ ਜਾਂਦਾ ਹੈ ਜਦੋਂ ਕਿਸੇ ਦਾ ਨਾਮ ਅਤੇ ਕੋਈ ਵੀ ਵੇਰਵੇ ਜੋ ਉਹਨਾਂ ਦੀ ਪਛਾਣ ਕਰ ਸਕਦਾ ਹੈ ਨੂੰ ਗੁਪਤ ਰੱਖਿਆ ਜਾਂਦਾ ਹੈ। ਇਹ ਦੋ ਰੂਪਾਂ ਦੇ ਵਿੱਚ ਹੋ ਸਕਦਾ ਹੈ, ਜਾਂ ਤਾਂ ਸਥਾਈ ਜਾਂ ਤਾਂ ਅਸਥਾਈ। ਦੋਸ਼ੀ ਠਹਿਰਾਏ ਗਏ ਜਿਨਸੀ ਹਿੰਸਾ ਦੇ ਦੋਸ਼ਾਂ ਵਿੱਚ ਲਗਭਗ ਚਾਰ ਫੀਸਦੀ ਨੂੰ ਸਥਾਈ ਨਾਮ ਲੁਕਾਉਣ ਦੀ ਆਗਿਆ ਦਿੱਤੀ ਜਾਂਦੀ ਹੈ। ਜੇਕਰ ਜੱਜ ਇਸ ਗੱਲ ਨਾਲ ਸੰਤੁਸ਼ਟ ਹੁੰਦੇ ਹਨ ਕਿ ਕਿਸੇ ਡਿਫੈਂਡੈਂਟ ਦੇ ਨਾਮ ਦੇ ਪ੍ਰਕਾਸ਼ਨ ਨਾਲ ਸੰਭਾਵਨਾਵਾਂ ਇਹ ਹੋ ਸਕਦੀਆਂ ਹਨ, ਜਿਵੇਂ ਕਿ ਕਿਸੇ ਹੋਰ ਵਿਅਕਤੀ ਤੇ ਸ਼ੱਕ ਕਰਨਾ ਜਿਸ ਨਾਲ ਉਸ ਨੂੰ ਬੇਲੋੜੀ ਮੁਸ਼ਕਲ ਹੋ ਸਕਦੀ ਹੈ। ਪੀੜਤ ਨੂੰ ਬੇਲੋੜੀ ਮੁਸ਼ਕਲ ਦਾ ਸਾਹਮਣਾ ਕਰਨਾ ਵੀ ਪੈ ਸਕਦਾ ਹੈ। ਕਿਸੇ ਵੀ ਵਿਅਕਤੀ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਕਿਸੇ ਹੋਰ ਵਿਅਕਤੀ ਦੀ ਪਛਾਣ ਵੱਲ ਲੈ ਕੇ ਜਾਣਾ ਜਿਸ ਦਾ ਨਾਮ ਲੁਕਾਇਆ ਗਿਆ ਹੋਵੇ। ਕਾਨੂੰਨ ਦੀ ਸੰਭਾਲ ਜਾਂ ਨਿਊਜ਼ੀਲੈਂਡ ਦੀ ਸੁਰੱਖਿਆ ਜਾਂ ਬਚਾਅ ਨੂੰ ਪੱਖਪਾਤ ਕਰਨਾ। ਅੰਤਰਿਮ ਨਾਮ ਲੁਕਾਉਣਾ ਇੱਕ ਆਮ ਗੱਲ ਹੈ। A U T ਦੇ senior lecturer in law Paulette Batten Greig ਨੇ ਕਿਹਾ ਹੈ ਕਿ ਲੰਮੇ ਸਮੇਂ ਤੱਕ ਨਾਮ ਲੁਕਾਉਣਾ ਜਨਤਾ ਲਈ ਨਿਰਾਸ਼ਾਜਨਕ ਹੋ ਸਕਦਾ ਹੈ, ਖਾਸ ਕਰਕੇ ਜਦੋਂ ਨਾਮ ਲੁਕਾਉਣ ਦਾ ਕਾਰਨ ਵੀ ਦਬਾ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਹਾਈ ਪ੍ਰੋਫਾਈਲ ਗ੍ਰੇਸ ਮਿਲਾਨ ਮੁਕੱਦਮੇ ਨੇ ਇਹ ਦਿਖਾ ਦਿੱਤਾ ਹੈ ਕਿ ਜਨਤਕ ਹਿੱਤ ਅਤੇ ਪਾਰਦਰਸ਼ਤਾ ਅਤੇ ਇੱਕ ਚੰਗੀ ਤਰ੍ਹਾਂ ਕੰਮ ਕਰਨ ਵਾਲੀ ਨਿਆਂ ਪ੍ਰਣਾਲੀ ਵਿਚਕਾਰ ਤਣਾਅ ਕਿੱਥੇ ਪੈਦਾ ਹੁੰਦਾ ਹੈ। ਜੈਸੀ ਸ਼ੈਨ ਕੈਪਸ਼ਨ ਨੂੰ ਬ੍ਰਿਟਿਸ਼ ਬੈਕਪੈਕਰ ਗ੍ਰੇਸ ਮਿਲਾਨ ਦੇ ਕਤਲ ਲਈ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਦੋ ਸਾਲਾਂ ਤੋਂ ਵੀ ਵੱਧ ਸਮੇਂ ਲਈ ਉਸ ਦਾ ਨਾਮ ਲੁਕਾਇਆ ਗਿਆ ਸੀ। ਨਾਮ ਲੁਕਾਉਣ ਦੇ ਕਾਰਨ ਨੂੰ ਵੀ ਦਬਾ ਦਿੱਤਾ ਗਿਆ ਸੀ। ਬਾਅਦ ਵਿੱਚ ਇਹ ਖੁਲਾਸਾ ਹੋਇਆ ਕਿ ਉਹ ਦੋ ਹੋਰ ਔਰਤਾਂ ਵਿਰੁੱਧ ਹਿੰਸਕ ਜਿਨਸੀ ਅਪਰਾਧ ਲਈ ਦੋ ਹੋਰ ਮੁਕੱਦਮਿਆਂ ਦਾ ਸਾਹਮਣਾ ਵੀ ਕਰ ਰਿਹਾ ਸੀ। ਉਸ ਦੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਜੇਕਰ ਹੋਰ ਮੁਕੱਦਮਿਆਂ ਵਿੱਚ ਜਿਊਰੀਆਂ ਨੂੰ ਪਤਾ ਹੁੰਦਾ ਤਾਂ ਉਹ ਮਿਲਾਨ ਦੇ ਕਤਲ ਦਾ ਦੋਸ਼ੀ ਹੈ, ਤਾਂ ਫੈਸਲਾ ਪ੍ਰਭਾਵਿਤ ਹੋ ਸਕਦਾ ਸੀ। ਹੁਣ ਕੀ ਬਦਲ ਰਿਹਾ ਹੈ, ਇਸ ਬਾਰੇ ਵੀ ਗੱਲ ਕਰਦੇ ਹਾਂ। ਮੌਜੂਦਾ ਕਾਨੂੰਨ ਦੇ ਤਹਿਤ ਸਾਰੀ ਪਾਵਰ ਜੱਜਾਂ ਦੇ ਕੋਲ ਹੈ। ਅਦਾਲਤ ਨੂੰ ਸਥਾਈ ਨਾਮ ਦਬਾਉਣ ਬਾਰੇ ਪੀੜਤ ਦੇ ਵਿਚਾਰਾਂ ਤੇ ਵਿਚਾਰ ਕਰਨਾ ਚਾਹੀਦਾ ਹੈ, ਪਰ ਇਸ ਬਾਰੇ ਜੱਜ ਦਾ ਸਹਿਮਤ ਹੋਣਾ ਹੁਣ ਜ਼ਰੂਰੀ ਨਹੀਂ ਹੈ। ਨਵਾਂ ਕਾਨੂੰਨ ਫੈਸਲਾ ਪੀੜਤਾਂ ਦੇ ਹੱਕ ਵਿੱਚ ਦਿੰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਦਬਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦਾ। ਇਹ ਬਦਲਾਅ ਗੈਰ ਜਿਨਸੀ ਅਪਰਾਧਾਂ ਜਿਵੇਂ ਕਿ ਕਤਲ ਲਈ ਦਿੱਤੇ ਗਏ ਨਾਮ ਲੁਕਾਉਣ ਨੂੰ ਪ੍ਰਭਾਵਿਤ ਨਹੀਂ ਕਰਦਾ, ਭਾਵ ਇਸ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੁੰਦਾ। ਨਿਆਂ ਮੰਤਰੀ ਪਾਲ ਗੋਲਡਸਮਿਥ ਨੇ ਕਿਹਾ ਹੈ ਕਿ ਇਹ ਬਦਲਾਅ ਜਿਨਸੀ ਹਿੰਸਾ ਦੇ ਪੀੜਤਾਂ ਨੂੰ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਨਗੇ ਕਿ ਉਹਨਾਂ ਦੀਆਂ ਜ਼ਰੂਰਤਾਂ ਨੂੰ ਨਿਆਂ ਪ੍ਰਣਾਲੀ ਪੂਰੀ ਤਰ੍ਹਾਂ ਸਮਝਦੀ ਹੈ।
ਜਦੋਂ ਪੀੜਤ ਫੈਸਲਾ ਨਹੀਂ ਲੈਣਾ ਚਾਹੁੰਦੇ ਜਾਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਜਾ ਸਕਦਾ, ਤਾਂ ਅਦਾਲਤਾਂ ਫੈਸਲਾ ਕਰਨਗੀਆਂ। ਇਹ ਐਕਟ ਤੀਹ ਅਕਤੂਬਰ ਤੋਂ ਲਾਗੂ ਹੋ ਜਾਵੇਗਾ। ਮੁੱਖ ਪੀੜਤ ਸਲਾਹਕਾਰ ਰੂਬੀ ਮਨੀ ਨੇ ਕਿਹਾ ਹੈ ਕਿ ਇਹ ਕਦਮ ਪੀੜਤਾਂ ਅਤੇ ਅਪਰਾਧ ਤੋਂ ਬਚੇ ਹੋਏ ਲੋਕਾਂ ਲਈ ਇੱਕ ਬਹੁਤ ਵੱਡਾ ਕਦਮ ਹੈ। ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਇਸ ਬਦਲਾਵ ਦੇ ਨਾਲ ਅਪੀਲਾਂ ਦਾ ਅੰਤ ਹੋ ਜਾਵੇਗਾ? ਤਾਂ ਇਸ ਬਾਰੇ ਦੱਸਿਆ ਗਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਜੇਕਰ ਕੋਈ ਅਦਾਲਤ ਨਾਮ ਲੁਕਾਉਣ ਦੀ ਅਰਜ਼ੀ ਨੂੰ ਰੱਦ ਕਰਦੀ ਹੈ, ਤਾਂ ਬਿਨੈਕਾਰ ਨੂੰ ਉਸ ਫੈਸਲੇ ਵਿਰੁੱਧ ਅਪੀਲ ਕਰਨ ਦਾ ਪੂਰਾ ਅਧਿਕਾਰ ਹੈ। ਅਪੀਲ ਦਾਇਰ ਕਰਨ ਦੀ ਸਮਾਂ ਸੀਮਾ ਆਮ ਤੌਰ ਤੇ ਵੀਹ ਕੰਮਕਾਜੀ ਦਿਨ ਹੁੰਦੀ ਹੈ। ਵਕੀਲਾਂ ਨੇ ਇਸ ਨੂੰ ਲੈ ਕੇ ਚਿੰਤਾ ਵੀ ਜ਼ਾਹਿਰ ਕੀਤੀ ਹੈ ਕਿ ਇਸ ਕਾਨੂੰਨ ਵਿੱਚ ਤਬਦੀਲੀ ਪੀੜਤ ਦੇ ਤੌਰ ਤੇ ਅਪੀਲ ਦੇ ਅਧਿਕਾਰ ਨੂੰ ਖਤਮ ਕਰ ਸਕਦੀ ਹੈ। ਜੂਨ ਵਿੱਚ ਨਿਊਜ਼ੀਲੈਂਡ ਸੰਸਦ ਨੇ ਸਰਬਸੰਮਤੀ ਨਾਲ victim of sexual violence bill ਨੂੰ ਪਾਸ ਕੀਤਾ ਹੈ, ਜੋ ਕਿ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਲੁਕਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦੇ। ਇਹ ਅਕਤੂਬਰ ਦੇ ਅੰਤ ਵਿੱਚ ਲਾਗੂ ਹੋ ਜਾਵੇਗਾ। ਕਾਨੂੰਨੀ ਮਾਹਿਰਾਂ ਦਾ ਕਹਿਣਾ ਹੈ ਕਿ ਕਥਿਤ ਅਤੇ ਦੋਸ਼ੀ ਠਹਿਰਾਏ ਗਏ ਅਪਰਾਧੀਆਂ ਦੇ ਆਲੇ-ਦੁਆਲੇ ਦੀ ਗੁਪਤਤਾ ਜਨਤਾ ਵਿੱਚ ਗੁੱਸੇ ਅਤੇ ਅਟਕਲਾਂ ਪੈਦਾ ਕਰ ਸਕਦੀ ਹੈ, ਪਰ ਇਹ ਨਿਆਂ ਪ੍ਰਣਾਲੀ ਦੀ ਅਖੰਡਤਾ ਦੀ ਰੱਖਿਆ ਲਈ ਮਹੱਤਵਪੂਰਨ ਹੈ। ਇਸ ਲਈ ਅਪਰਾਧੀਆਂ ਦੇ ਨਾਮ ਨੂੰ ਲੁਕੋਇਆ ਜਾਂਦਾ ਹੈ। ਡਿਫੈਂਡੈਂਟ ਦੇ ਨਾਮ ਨੂੰ ਕਿਉਂ ਲੁਕੋਇਆ ਜਾਂਦਾ ਹੈ, ਇਸ ਬਾਰੇ ਹੁਣ ਗੱਲ ਕਰਦੇ ਹਾਂ। ਨਾਮ ਲੁਕਾਉਣਾ ਉਦੋਂ ਜ਼ਰੂਰੀ ਹੋ ਜਾਂਦਾ ਹੈ ਜਦੋਂ ਕਿਸੇ ਦਾ ਨਾਮ ਅਤੇ ਕੋਈ ਵੀ ਵੇਰਵੇ ਜੋ ਉਹਨਾਂ ਦੀ ਪਛਾਣ ਕਰ ਸਕਦਾ ਹੈ ਨੂੰ ਗੁਪਤ ਰੱਖਿਆ ਜਾਂਦਾ ਹੈ। ਇਹ ਦੋ ਰੂਪਾਂ ਦੇ ਵਿੱਚ ਹੋ ਸਕਦਾ ਹੈ, ਜਾਂ ਤਾਂ ਸਥਾਈ ਜਾਂ ਤਾਂ ਅਸਥਾਈ। ਦੋਸ਼ੀ ਠਹਿਰਾਏ ਗਏ ਜਿਨਸੀ ਹਿੰਸਾ ਦੇ ਦੋਸ਼ਾਂ ਵਿੱਚ ਲਗਭਗ ਚਾਰ ਫੀਸਦੀ ਨੂੰ ਸਥਾਈ ਨਾਮ ਲੁਕਾਉਣ ਦੀ ਆਗਿਆ ਦਿੱਤੀ ਜਾਂਦੀ ਹੈ। ਜੇਕਰ ਜੱਜ ਇਸ ਗੱਲ ਨਾਲ ਸੰਤੁਸ਼ਟ ਹੁੰਦੇ ਹਨ ਕਿ ਕਿਸੇ ਡਿਫੈਂਡੈਂਟ ਦੇ ਨਾਮ ਦੇ ਪ੍ਰਕਾਸ਼ਨ ਨਾਲ ਸੰਭਾਵਨਾਵਾਂ ਇਹ ਹੋ ਸਕਦੀਆਂ ਹਨ, ਜਿਵੇਂ ਕਿ ਕਿਸੇ ਹੋਰ ਵਿਅਕਤੀ ਤੇ ਸ਼ੱਕ ਕਰਨਾ ਜਿਸ ਨਾਲ ਉਸ ਨੂੰ ਬੇਲੋੜੀ ਮੁਸ਼ਕਲ ਹੋ ਸਕਦੀ ਹੈ। ਪੀੜਤ ਨੂੰ ਬੇਲੋੜੀ ਮੁਸ਼ਕਲ ਦਾ ਸਾਹਮਣਾ ਕਰਨਾ ਵੀ ਪੈ ਸਕਦਾ ਹੈ। ਕਿਸੇ ਵੀ ਵਿਅਕਤੀ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਕਿਸੇ ਹੋਰ ਵਿਅਕਤੀ ਦੀ ਪਛਾਣ ਵੱਲ ਲੈ ਕੇ ਜਾਣਾ ਜਿਸ ਦਾ ਨਾਮ ਲੁਕਾਇਆ ਗਿਆ ਹੋਵੇ। ਕਾਨੂੰਨ ਦੀ ਸੰਭਾਲ ਜਾਂ ਨਿਊਜ਼ੀਲੈਂਡ ਦੀ ਸੁਰੱਖਿਆ ਜਾਂ ਬਚਾਅ ਨੂੰ ਪੱਖਪਾਤ ਕਰਨਾ। ਅੰਤਰਿਮ ਨਾਮ ਲੁਕਾਉਣਾ ਇੱਕ ਆਮ ਗੱਲ ਹੈ। ਏ ਯੂ ਟੀ ਦੇ senior lecturer in law Paulette Batten Greig ਨੇ ਕਿਹਾ ਹੈ ਕਿ ਲੰਮੇ ਸਮੇਂ ਤੱਕ ਨਾਮ ਲੁਕਾਉਣਾ ਜਨਤਾ ਲਈ ਨਿਰਾਸ਼ਾਜਨਕ ਹੋ ਸਕਦਾ ਹੈ, ਖਾਸ ਕਰਕੇ ਜਦੋਂ ਨਾਮ ਲੁਕਾਉਣ ਦਾ ਕਾਰਨ ਵੀ ਦਬਾ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਹਾਈ ਪ੍ਰੋਫਾਈਲ ਗ੍ਰੇਸ ਮਿਲਾਨ ਮੁਕੱਦਮੇ ਨੇ ਇਹ ਦਿਖਾ ਦਿੱਤਾ ਹੈ ਕਿ ਜਨਤਕ ਹਿੱਤ ਅਤੇ ਪਾਰਦਰਸ਼ਤਾ ਅਤੇ ਇੱਕ ਚੰਗੀ ਤਰ੍ਹਾਂ ਕੰਮ ਕਰਨ ਵਾਲੀ ਨਿਆਂ ਪ੍ਰਣਾਲੀ ਵਿਚਕਾਰ ਤਣਾਅ ਕਿੱਥੇ ਪੈਦਾ ਹੁੰਦਾ ਹੈ। ਜੈਸੀ ਸ਼ੈਨ ਕੈਪਸ਼ਨ ਨੂੰ ਬ੍ਰਿਟਿਸ਼ ਬੈਕਪੈਕਰ ਗ੍ਰੇਸ ਮਿਲਾਨ ਦੇ ਕਤਲ ਲਈ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਦੋ ਸਾਲਾਂ ਤੋਂ ਵੀ ਵੱਧ ਸਮੇਂ ਲਈ ਉਸ ਦਾ ਨਾਮ ਲੁਕਾਇਆ ਗਿਆ ਸੀ। ਨਾਮ ਲੁਕਾਉਣ ਦੇ ਕਾਰਨ ਨੂੰ ਵੀ ਦਬਾ ਦਿੱਤਾ ਗਿਆ ਸੀ। ਬਾਅਦ ਵਿੱਚ ਇਹ ਖੁਲਾਸਾ ਹੋਇਆ ਕਿ ਉਹ ਦੋ ਹੋਰ ਔਰਤਾਂ ਵਿਰੁੱਧ ਹਿੰਸਕ ਜਿਨਸੀ ਅਪਰਾਧ ਲਈ ਦੋ ਹੋਰ ਮੁਕੱਦਮਿਆਂ ਦਾ ਸਾਹਮਣਾ ਵੀ ਕਰ ਰਿਹਾ ਸੀ। ਉਸ ਦੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਜੇਕਰ ਹੋਰ ਮੁਕੱਦਮਿਆਂ ਵਿੱਚ ਜੂਰੀਆਂ ਨੂੰ ਪਤਾ ਹੁੰਦਾ ਤਾਂ ਉਹ ਮਿਲਾਨ ਦੇ ਕਤਲ ਦਾ ਦੋਸ਼ੀ ਹੈ, ਤਾਂ ਫੈਸਲਾ ਪ੍ਰਭਾਵਿਤ ਹੋ ਸਕਦਾ ਸੀ। ਹੁਣ ਕੀ ਬਦਲ ਰਿਹਾ ਹੈ, ਇਸ ਬਾਰੇ ਵੀ ਗੱਲ ਕਰਦੇ ਹਾਂ। ਮੌਜੂਦਾ ਕਾਨੂੰਨ ਦੇ ਤਹਿਤ ਸਾਰੀ ਪਾਵਰ ਜੱਜਾਂ ਦੇ ਕੋਲ ਹੈ। ਅਦਾਲਤ ਨੂੰ ਸਥਾਈ ਨਾਮ ਦਬਾਉਣ ਬਾਰੇ ਪੀੜਤ ਦੇ ਵਿਚਾਰਾਂ ਤੇ ਵਿਚਾਰ ਕਰਨਾ ਚਾਹੀਦਾ ਹੈ, ਪਰ ਇਸ ਬਾਰੇ ਜੱਜ ਦਾ ਸਹਿਮਤ ਹੋਣਾ ਹੁਣ ਜ਼ਰੂਰੀ ਨਹੀਂ ਹੈ। ਨਵਾਂ ਕਾਨੂੰਨ ਫੈਸਲਾ ਪੀੜਤਾਂ ਦੇ ਹੱਕ ਵਿੱਚ ਦਿੰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਦਬਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ, ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦਾ। ਇਹ ਬਦਲਾਅ ਗੈਰ ਜਿਨਸੀ ਅਪਰਾਧਾਂ ਜਿਵੇਂ ਕਿ ਕਤਲ ਲਈ ਦਿੱਤੇ ਗਏ ਨਾਮ ਲੁਕਾਉਣ ਨੂੰ ਪ੍ਰਭਾਵਿਤ ਨਹੀਂ ਕਰਦਾ, ਭਾਵ ਇਸ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੁੰਦਾ। ਨਿਆਂ ਮੰਤਰੀ ਪਾਲ ਗੋਲਡਸਮਿਥ ਨੇ ਕਿਹਾ ਹੈ ਕਿ ਇਹ ਬਦਲਾਅ ਜਿਨਸੀ ਹਿੰਸਾ ਦੇ ਪੀੜਤਾਂ ਨੂੰ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਨਗੇ ਕਿ ਉਹਨਾਂ ਦੀਆਂ ਜ਼ਰੂਰਤਾਂ ਨੂੰ ਨਿਆਂ ਪ੍ਰਣਾਲੀ ਪੂਰੀ ਤਰ੍ਹਾਂ ਸਮਝਦੀ ਹੈ। ਜਦੋਂ ਪੀੜਤ ਫੈਸਲਾ ਨਹੀਂ ਲੈਣਾ ਚਾਹੁੰਦੇ ਜਾਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਜਾ ਸਕਦਾ, ਤਾਂ ਅਦਾਲਤਾਂ ਫੈਸਲਾ ਕਰਨਗੀਆਂ। ਇਹ ਐਕਟ ਤੀਹ ਅਕਤੂਬਰ ਤੋਂ ਲਾਗੂ ਹੋ ਜਾਵੇਗਾ। ਮੁੱਖ ਪੀੜਤ ਸਲਾਹਕਾਰ ਰੂਬੀ ਮਨੀ ਨੇ ਕਿਹਾ ਹੈ ਕਿ ਇਹ ਕਦਮ ਪੀੜਤਾਂ ਅਤੇ ਅਪਰਾਧ ਤੋਂ ਬਚੇ ਹੋਏ ਲੋਕਾਂ ਲਈ ਇੱਕ ਬਹੁਤ ਵੱਡਾ ਕਦਮ ਹੈ। ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਇਸ ਬਦਲਾਵ ਦੇ ਨਾਲ ਅਪੀਲਾਂ ਦਾ ਅੰਤ ਹੋ ਜਾਵੇਗਾ? ਤਾਂ ਇਸ ਬਾਰੇ ਦੱਸਿਆ ਗਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਜੇਕਰ ਕੋਈ ਅਦਾਲਤ ਨਾਮ ਲੁਕਾਉਣ ਦੀ ਅਰਜ਼ੀ ਨੂੰ ਰੱਦ ਕਰਦੀ ਹੈ, ਤਾਂ ਬਿਨੈਕਾਰ ਨੂੰ ਉਸ ਫੈਸਲੇ ਵਿਰੁੱਧ ਅਪੀਲ ਕਰਨ ਦਾ ਪੂਰਾ ਅਧਿਕਾਰ ਹੈ। ਅਪੀਲ ਦਾਇਰ ਕਰਨ ਦੀ ਸਮਾਂ ਸੀਮਾ ਆਮ ਤੌਰ ਤੇ ਵੀਹ ਕੰਮਕਾਜੀ ਦਿਨ ਹੁੰਦੀ ਹੈ। ਵਕੀਲਾਂ ਨੇ ਇਸ ਨੂੰ ਲੈ ਕੇ ਚਿੰਤਾ ਵੀ ਜ਼ਾਹਿਰ ਕੀਤੀ ਹੈ ਕਿ ਇਸ ਕਾਨੂੰਨ ਵਿੱਚ ਤਬਦੀਲੀ ਪੀੜਤ ਦੇ ਤੌਰ ਤੇ ਅਪੀਲ ਦੇ ਅਧਿਕਾਰ ਨੂੰ ਖਤਮ ਕਰ ਸਕਦੀ ਹੈ। ਜੂਨ ਵਿੱਚ ਨਿਊਜ਼ੀਲੈਂਡ ਸੰਸਦ ਨੇ ਸਰਬਸੰਮਤੀ ਨਾਲ victim of sexual violence bill ਨੂੰ ਪਾਸ ਕੀਤਾ ਹੈ, ਜੋ ਕਿ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਲੁਕਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ, ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦੇ। ਇਹ ਅਕਤੂਬਰ ਦੇ ਅੰਤ ਵਿੱਚ ਲਾਗੂ ਹੋ ਜਾਵੇਗਾ। ਕਾਨੂੰਨੀ ਮਾਹਿਰਾਂ ਦਾ ਕਹਿਣਾ ਹੈ ਕਿ ਕਥਿਤ ਅਤੇ ਦੋਸ਼ੀ ਠਹਿਰਾਏ ਗਏ ਅਪਰਾਧੀਆਂ ਦੇ ਆਲੇ-ਦੁਆਲੇ ਦੀ ਗੁਪਤਤਾ ਜਨਤਾ ਵਿੱਚ ਗੁੱਸੇ ਅਤੇ ਅਟਕਲਾਂ ਪੈਦਾ ਕਰ ਸਕਦੀ ਹੈ, ਪਰ ਇਹ ਨਿਆਂ ਪ੍ਰਣਾਲੀ ਦੀ ਅਖੰਡਤਾ ਦੀ ਰੱਖਿਆ ਲਈ ਮਹੱਤਵਪੂਰਨ ਹੈ। ਇਸ ਲਈ ਅਪਰਾਧੀਆਂ ਦੇ ਨਾਮ ਨੂੰ ਲੁਕੋਇਆ ਜਾਂਦਾ ਹੈ। ਡਿਫੈਂਡੈਂਟ ਦੇ ਨਾਮ ਨੂੰ ਕਿਉਂ ਲੁਕੋਇਆ ਜਾਂਦਾ ਹੈ, ਇਸ ਬਾਰੇ ਹੁਣ ਗੱਲ ਕਰਦੇ ਹਾਂ। ਨਾਮ ਲੁਕਾਉਣਾ ਉਦੋਂ ਜ਼ਰੂਰੀ ਹੋ ਜਾਂਦਾ ਹੈ ਜਦੋਂ ਕਿਸੇ ਦਾ ਨਾਮ ਅਤੇ ਕੋਈ ਵੀ ਵੇਰਵੇ ਜੋ ਉਹਨਾਂ ਦੀ ਪਛਾਣ ਕਰ ਸਕਦਾ ਹੈ ਨੂੰ ਗੁਪਤ ਰੱਖਿਆ ਜਾਂਦਾ ਹੈ। ਇਹ ਦੋ ਰੂਪਾਂ ਦੇ ਵਿੱਚ ਹੋ ਸਕਦਾ ਹੈ, ਜਾਂ ਤਾਂ ਸਥਾਈ ਜਾਂ ਤਾਂ ਅਸਥਾਈ। ਦੋਸ਼ੀ ਠਹਿਰਾਏ ਗਏ ਜਿਨਸੀ ਹਿੰਸਾ ਦੇ ਦੋਸ਼ਾਂ ਵਿੱਚ ਲਗਭਗ ਚਾਰ ਫੀਸਦੀ ਨੂੰ ਸਥਾਈ ਨਾਮ ਲੁਕਾਉਣ ਦੀ ਆਗਿਆ ਦਿੱਤੀ ਜਾਂਦੀ ਹੈ।
ਜੇਕਰ ਜੱਜ ਇਸ ਗੱਲ ਨਾਲ ਸੰਤੁਸ਼ਟ ਹੁੰਦੇ ਹਨ ਕਿ ਕਿਸੇ ਡਿਫੈਂਡੈਂਟ ਦੇ ਨਾਮ ਦੇ ਪ੍ਰਕਾਸ਼ਨ ਨਾਲ ਸੰਭਾਵਨਾਵਾਂ ਇਹ ਹੋ ਸਕਦੀਆਂ ਹਨ, ਜਿਵੇਂ ਕਿ ਕਿਸੇ ਹੋਰ ਵਿਅਕਤੀ ਤੇ ਸ਼ੱਕ ਕਰਨਾ ਜਿਸ ਨਾਲ ਉਸ ਨੂੰ ਬੇਲੋੜੀ ਮੁਸ਼ਕਲ ਹੋ ਸਕਦੀ ਹੈ। ਪੀੜਤ ਨੂੰ ਬੇਲੋੜੀ ਮੁਸ਼ਕਲ ਦਾ ਸਾਹਮਣਾ ਕਰਨਾ ਵੀ ਪੈ ਸਕਦਾ ਹੈ। ਕਿਸੇ ਵੀ ਵਿਅਕਤੀ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਕਿਸੇ ਹੋਰ ਵਿਅਕਤੀ ਦੀ ਪਛਾਣ ਵੱਲ ਲੈ ਕੇ ਜਾਣਾ ਜਿਸ ਦਾ ਨਾਮ ਲੁਕਾਇਆ ਗਿਆ ਹੋਵੇ। ਕਾਨੂੰਨ ਦੀ ਸੰਭਾਲ ਜਾਂ ਨਿਊਜ਼ੀਲੈਂਡ ਦੀ ਸੁਰੱਖਿਆ ਜਾਂ ਬਚਾਅ ਨੂੰ ਪੱਖਪਾਤ ਕਰਨਾ। ਅੰਤਰਿਮ ਨਾਮ ਲੁਕਾਉਣਾ ਇੱਕ ਆਮ ਗੱਲ ਹੈ। A U T ਦੇ senior lecturer in law Paulette Batten Greig ਨੇ ਕਿਹਾ ਹੈ ਕਿ ਲੰਮੇ ਸਮੇਂ ਤੱਕ ਨਾਮ ਲੁਕਾਉਣਾ ਜਨਤਾ ਲਈ ਨਿਰਾਸ਼ਾਜਨਕ ਹੋ ਸਕਦਾ ਹੈ, ਖਾਸ ਕਰਕੇ ਜਦੋਂ ਨਾਮ ਲੁਕਾਉਣ ਦਾ ਕਾਰਨ ਵੀ ਦਬਾ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਹਾਈ ਪ੍ਰੋਫਾਈਲ ਗ੍ਰੇਸ ਮਿਲਾਨ ਮੁਕੱਦਮੇ ਨੇ ਇਹ ਦਿਖਾ ਦਿੱਤਾ ਹੈ ਕਿ ਜਨਤਕ ਹਿੱਤ ਅਤੇ ਪਾਰਦਰਸ਼ਤਾ ਅਤੇ ਇੱਕ ਚੰਗੀ ਤਰ੍ਹਾਂ ਕੰਮ ਕਰਨ ਵਾਲੀ ਨਿਆਂ ਪ੍ਰਣਾਲੀ ਵਿਚਕਾਰ ਤਣਾਅ ਕਿੱਥੇ ਪੈਦਾ ਹੁੰਦਾ ਹੈ। ਜੈਸੀ ਸ਼ੈਨ ਕੈਪਸ਼ਨ ਨੂੰ ਬ੍ਰਿਟਿਸ਼ ਬੈਕਪੈਕਰ ਗ੍ਰੇਸ ਮਿਲਾਨ ਦੇ ਕਤਲ ਲਈ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਦੋ ਸਾਲਾਂ ਤੋਂ ਵੀ ਵੱਧ ਸਮੇਂ ਲਈ ਉਸ ਦਾ ਨਾਮ ਲੁਕਾਇਆ ਗਿਆ ਸੀ। ਨਾਮ ਲੁਕਾਉਣ ਦੇ ਕਾਰਨ ਨੂੰ ਵੀ ਦਬਾ ਦਿੱਤਾ ਗਿਆ ਸੀ। ਬਾਅਦ ਵਿੱਚ ਇਹ ਖੁਲਾਸਾ ਹੋਇਆ ਕਿ ਉਹ ਦੋ ਹੋਰ ਔਰਤਾਂ ਵਿਰੁੱਧ ਹਿੰਸਕ ਜਿਨਸੀ ਅਪਰਾਧ ਲਈ ਦੋ ਹੋਰ ਮੁਕੱਦਮਿਆਂ ਦਾ ਸਾਹਮਣਾ ਵੀ ਕਰ ਰਿਹਾ ਸੀ। ਉਸ ਦੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਜੇਕਰ ਹੋਰ ਮੁਕੱਦਮਿਆਂ ਵਿੱਚ ਜਿਊਰੀਆਂ ਨੂੰ ਪਤਾ ਹੁੰਦਾ ਤਾਂ ਉਹ ਮਿਲਾਨ ਦੇ ਕਤਲ ਦਾ ਦੋਸ਼ੀ ਹੈ, ਤਾਂ ਫੈਸਲਾ ਪ੍ਰਭਾਵਿਤ ਹੋ ਸਕਦਾ ਸੀ। ਹੁਣ ਕੀ ਬਦਲ ਰਿਹਾ ਹੈ, ਇਸ ਬਾਰੇ ਵੀ ਗੱਲ ਕਰਦੇ ਹਾਂ। ਮੌਜੂਦਾ ਕਾਨੂੰਨ ਦੇ ਤਹਿਤ ਸਾਰੀ ਪਾਵਰ ਜੱਜਾਂ ਦੇ ਕੋਲ ਹੈ। ਅਦਾਲਤ ਨੂੰ ਸਥਾਈ ਨਾਮ ਦਬਾਉਣ ਬਾਰੇ ਪੀੜਤ ਦੇ ਵਿਚਾਰਾਂ ਤੇ ਵਿਚਾਰ ਕਰਨਾ ਚਾਹੀਦਾ ਹੈ, ਪਰ ਇਸ ਬਾਰੇ ਜੱਜ ਦਾ ਸਹਿਮਤ ਹੋਣਾ ਹੁਣ ਜ਼ਰੂਰੀ ਨਹੀਂ ਹੈ। ਨਵਾਂ ਕਾਨੂੰਨ ਫੈਸਲਾ ਪੀੜਤਾਂ ਦੇ ਹੱਕ ਵਿੱਚ ਦਿੰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਅਦਾਲਤਾਂ ਜਿਨਸੀ ਅਪਰਾਧ ਦੇ ਦੋਸ਼ੀ ਬਾਲਗਾਂ ਲਈ ਸਥਾਈ ਨਾਮ ਦਬਾਉਣ ਦੇ ਆਦੇਸ਼ ਜਾਰੀ ਨਹੀਂ ਕਰ ਸਕਦੀਆਂ, ਜਦ ਤੱਕ ਪੀੜਤ ਇਸ ਨਾਲ ਸਹਿਮਤ ਨਹੀਂ ਹੁੰਦਾ। ਇਹ ਬਦਲਾਅ ਗੈਰ ਜਿਨਸੀ ਅਪਰਾਧਾਂ ਜਿਵੇਂ ਕਿ ਕਤਲ ਲਈ ਦਿੱਤੇ ਗਏ ਨਾਮ ਲੁਕਾਉਣ ਨੂੰ ਪ੍ਰਭਾਵਿਤ ਨਹੀਂ ਕਰਦਾ, ਭਾਵ ਇਸ ਦੇ ਵਿੱਚ ਇਹ ਫੈਸਲਾ ਲਾਗੂ ਨਹੀਂ ਹੁੰਦਾ। ਨਿਆਂ ਮੰਤਰੀ ਪਾਲ ਗੋਲਡਸਮਿਥ ਨੇ ਕਿਹਾ ਹੈ ਕਿ ਇਹ ਬਦਲਾਅ ਜਿਨਸੀ ਹਿੰਸਾ ਦੇ ਪੀੜਤਾਂ ਨੂੰ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਨਗੇ ਕਿ ਉਹਨਾਂ ਦੀਆਂ ਜ਼ਰੂਰਤਾਂ ਨੂੰ ਨਿਆਂ ਪ੍ਰਣਾਲੀ ਪੂਰੀ ਤਰ੍ਹਾਂ ਸਮਝਦੀ ਹੈ। ਜਦੋਂ ਪੀੜਤ ਫੈਸਲਾ ਨਹੀਂ ਲੈਣਾ ਚਾਹੁੰਦੇ ਜਾਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਜਾ ਸਕਦਾ, ਤਾਂ ਅਦਾਲਤਾਂ ਫੈਸਲਾ ਕਰਨਗੀਆਂ। ਇਹ ਐਕਟ ਤੀਹ ਅਕਤੂਬਰ ਤੋਂ ਲਾਗੂ ਹੋ ਜਾਵੇਗਾ। ਮੁੱਖ ਪੀੜਤ ਸਲਾਹਕਾਰ ਰੂਬੀ ਮਨੀ ਨੇ ਕਿਹਾ ਹੈ ਕਿ ਇਹ ਕਦਮ ਪੀੜਤਾਂ ਅਤੇ ਅਪਰਾਧ ਤੋਂ ਬਚੇ ਹੋਏ ਲੋਕਾਂ ਲਈ ਇੱਕ ਬਹੁਤ ਵੱਡਾ ਕਦਮ ਹੈ। ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਇਸ ਬਦਲਾਵ ਦੇ ਨਾਲ ਅਪੀਲਾਂ ਦਾ ਅੰਤ ਹੋ ਜਾਵੇਗਾ? ਤਾਂ ਇਸ ਬਾਰੇ ਦੱਸਿਆ ਗਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਜੇਕਰ ਕੋਈ ਅਦਾਲਤ ਨਾਮ ਲੁਕਾਉਣ ਦੀ ਅਰਜ਼ੀ ਨੂੰ ਰੱਦ ਕਰਦੀ ਹੈ, ਤਾਂ ਬਿਨੈਕਾਰ ਨੂੰ ਉਸ ਫੈਸਲੇ ਵਿਰੁੱਧ ਅਪੀਲ ਕਰਨ ਦਾ ਪੂਰਾ ਅਧਿਕਾਰ ਹੈ। ਅਪੀਲ ਦਾਇਰ ਕਰਨ ਦੀ ਸਮਾਂ ਸੀਮਾ ਆਮ ਤੌਰ ਤੇ ਵੀਹ ਕੰਮਕਾਜੀ ਦਿਨ ਹੁੰਦੀ ਹੈ। ਵਕੀਲਾਂ ਨੇ ਇਸ ਨੂੰ ਲੈ ਕੇ ਚਿੰਤਾ ਵੀ ਜ਼ਾਹਿਰ ਕੀਤੀ ਹੈ ਕਿ ਇਸ ਕਾਨੂੰਨ ਵਿੱਚ ਤਬਦੀਲੀ ਪੀੜਤ ਦੇ ਤੌਰ ਤੇ ਅਪੀਲ ਦੇ ਅਧਿਕਾਰ ਨੂੰ ਖਤਮ ਕਰ ਸਕਦੀ ਹੈ।